News, views, voices of the global Indian community. India Abroad.
Sikhs of America ਨੇ ਪਾਕਿਸਤਾਨ ਵਿੱਚ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ ਲਈ ਮੈਰੀਲੈਂਡ ਵਿਖੇ ਇੱਕ ਡਿਨਰ ਹੋਸਟ ਕਰਕੇ ਉਹਨਾਂ ਦਾ ਸਨਮਾਨ ਕੀਤਾ। ਇਸ ਦੌਰਾਨ ਮੁਸਲਿਮ, ਸਿੱਖ, ਹਿੰਦੂ ਅਤੇ ਕ੍ਰਿਸਚਨ ਭਾਈਚਾਰਿਆਂ ਨਾਲ ਸੰਬੰਧਿਤ ਵੱਖ-ਵੱਖ ਸ਼ਖਸੀਅਤਾਂ ਨੇ ਇਸ ਸਮਾਗਮ ਵਿੱਚ ਸ਼ਮੂਲੀਅਤ ਕੀਤੀ। ਸਮਾਗਮ ਵਿੱਚ ਪੰਜਾਬ ਅਤੇ ਵਿਦੇਸ਼ਾਂ ਵਿੱਚ ਸਿੱਖਾਂ ਅਤੇ ਹੋਰ ਭਾਈਚਾਰਿਆਂ ਦੇ ਆਪਸੀ ਰਿਸ਼ਤੇ ਮਜ਼ਬੂਤ ਕਰਨ ਅਤੇ ਪਾਕਿਸਤਾਨ ਵਿੱਚ ਸਥਿਤ ਸਿੱਖ ਵਿਰਾਸਤ ਦੇ ਗੁਰਧਾਮਾਂ ਦੀ ਸਾਂਭ ਸੰਭਾਲ ਸੰਬੰਧੀ ਦੀਰਘ ਵਿਚਾਰਾਂ ਹੋਈਆਂ। ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰਾਂ ਰਾਹੀਂ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਇਸ ਮੌਕੇ ਅਮਰੀਕਾ ਦੇ ਸਿੱਖਾਂ ਵੱਲੋਂ ਰਮੇਸ਼ ਸਿੰਘ ਅਰੋੜਾ ਦਾ ਲੋਈ ਦੇ ਕੇ ਸਨਮਾਨ ਕੀਤਾ ਗਿਆ ਅਤੇ ਉਹਨਾਂ ਨੂੰ ਹਰ ਪੱਧਰ ਉੱਤੇ ਸਹਿਯੋਗ ਦੇਣ ਦੀ ਵਚਨਬੱਧਤਾ ਵੀ ਪ੍ਰਗਟਾਈ। ਸਮਾਗਮ ਦੀ ਸਟੇਜ ਦਾ ਸਮੁੱਚਾ ਸੰਚਾਲਨ ਡਾਕਟਰ ਸੁਖਪਾਲ ਸਿੰਘ ਧਨੋਆ ਵੱਲੋਂ ਕੀਤਾ ਗਿਆ। ਸਮਾਗਮ ਦੌਰਾਨ ਆਪਣੇ ਸੰਬੋਧਨ ਵਿੱਚ ਰਮੇਸ਼ ਸਿੰਘ ਅਰੋੜਾ ਨੇ ਸਿੱਖਸ ਆਫ ਅਮਰੀਕਾ ਦੇ ਆਗੂ ਜਸਦੀਪ ਸਿੰਘ ਜੱਸੀ ਤੇ ਸਾਜਿਦ ਤਰਾੜ ਦਾ ਧੰਨਵਾਦ ਕੀਤਾ।
ਅਰੋੜਾ ਸਾਹਿਬ, ਅੱਜ ਤੁਹਾਨੂੰ ਸਿੱਖਸ ਆਫ ਅਮਰੀਕਾ ਵੱਲੋਂ welcome ਕੀਤਾ ਗਿਆ ਹੈ। ਸਿੱਖਸ ਆਫ ਅਮਰੀਕਾ ਦੇ ਚੇਅਰਮੈਨ ਜਸਦੀਪ ਸਿੰਘ ਵੀ ਤੁਹਾਡੇ ਨਾਲ ਨੇ। ਅੱਜ ਦਾ ਤੁਸੀਂ ਜੋ ਵੀ ਆਪਣਾ ਭਾਸ਼ਣ ਦਿੱਤਾ, ਉਹਦੇ ਵਿੱਚ ਬਰੀਫ ਦੇ ਵਿੱਚ ਕਿਹੜੇ ਮੁੱਦੇ ਨੇ ਜਿਹੜੇ ਸਿੱਖ ਭਾਈਚਾਰੇ ਨੇ ਅਮਰੀਕਾ ਦੇ ਵਿੱਚ ਤੁਹਾਡੇ ਸਾਹਮਣੇ ਰੱਖੇ ਨੇ ਔਰ ਤੁਹਾਡਾ ਸੁਨੇਹਾ ਕੀ ਅੱਜ ਦੇ ਸਾਰੇ ਪ੍ਰੋਗਰਾਮ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਜੀ ਆਪਣੇ ਭਾਈ ਸਾਹਿਬ ਦਾ, ਜਸਦੀਪ ਸਿੰਘ ਜੀ ਜੱਸੀ ਜੀ ਦਾ ਧੰਨਵਾਦ ਕਰਦਾ, ਸਾਜਿਦ ਤਰਾੜ ਸਾਹਿਬ ਦਾ ਧੰਨਵਾਦ ਕਰਦਾ, ਆਪਣੀ ਪਾਕਿਸਤਾਨ ਦੀ ਜਿਹੜੀ ਮੁਸਲਮ ਭਾਈਚਾਰਾ ਅਮਰੀਕਾ 'ਚ ਹੈ ਉਹਨਾਂ ਦਾ, ਔਰ ਖਾਸ ਕਰ ਸਿੱਖ ਭਾਈਚਾਰਾ ਜਿਹੜਾ ਅਮਰੀਕਾ ਦੇ ਵੱਖ-ਵੱਖ ਸਟੇਟਾਂ 'ਚ ਰਹਿੰਦਾ ਹੈ, ਮੈਂ ਸਭ ਦਾ ਧੰਨਵਾਦ ਕਰਦਾ ਜੋ ਅੱਜ ਤੁਸੀਂ ਇੱਜ਼ਤ ਬਖਸ਼ੀ, ਮਾਣ ਬਖਸ਼ਿਆ ਔਰ ਪਿਆਰ ਮੁਹੱਬਤ ਦਿੱਤਾ। ਦੇਖੋ, ਪਾਕਿਸਤਾਨ ਦਾ ਤੇ ਸਿੱਖ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ। ਪਾਕਿਸਤਾਨ ਦੇ ਵਿੱਚ ਬਹੁਤ ਸਾਰਾ ਸਿੱਖ ਵਿਰਸਾ ਮੌਜੂਦ ਹੈ। ਅੱਜ ਦੀ ਸਾਰੀ ਗੱਲਬਾਤ ਦੇ ਵਿੱਚ ਇੱਕੋ ਗੱਲ ਸਾਹਮਣੇ ਆਈ ਹੈ ਨਿੱਤਰ ਕੇ ਕਿ ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਕਿ ਕਿਸੇ ਤਰੀਕੇ ਨਾਲ ਸਿੱਖ ਨੂੰ ਪਾਕਿਸਤਾਨ ਤੋਂ ਦੂਰ ਕੀਤਾ ਜਾਏ। ਜਿਸ ਤਰੀਕੇ ਨਾਲ ਜਸਦੀਪ ਸਿੰਘ ਜੀ ਜੱਸੀ ਜੀ, ਸਾਜਿਦ ਤਾਰੜ ਜੀ, ਬਾਕੀ ਸਾਰੇ ਸਾਥੀ ਔਰ ਅਸੀਂ ਸਾਰੇ ਮਿਲ ਕੇ ਉਪਰਾਲਾ ਕਰ ਰਹੇ ਹਾਂ ਕਿ ਸਿੱਖ ਨੂੰ ਆਪਾਂ ਪਾਕਿਸਤਾਨ ਨਾਲ ਜੋੜੀਏ, ਜਿਹੜੀ ਸਿੱਖ ਮੁਸਲਮ ਸਾਂਝ ਹੈ, ਸਿੱਖ ਮੁਸਲਮ ਭਾਈਚਾਰਾ, ਇਸ ਨੂੰ ਹੋਰ ਸਟਰੋਂਗ ਕਰੀਏ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੈ, ਉਸ ਦਾ ਖੁੱਲ੍ਹਣਾ ਇਸ ਗੱਲ ਦੀ ਅੱਕਾਸੀ ਕਰਦਾ ਹੈ ਕਿ ਪਾਕਿਸਤਾਨ ਦੇ ਵਿੱਚ ਅਕਲੀਤਾਂ ਦੀ ਇਬਾਦਤਗਾਹਾਂ ਮਹਿਫੂਜ਼ ਨੇ। ਪਾਕਿਸਤਾਨ ਦੀ ਸਰਕਾਰ, ਰਿਆਸਤ ਪਾਕਿਸਤਾਨ ਇਹ ਚਾਹੁੰਦੀ ਹੈ ਕਿ ਅਕਲੀਤਾਂ ਨੂੰ ਉਹਨਾਂ ਦੇ ਹਕੂਕ ਦਿੱਤੇ ਜਾਣ, ਔਰ ਖਾਸ ਕਰ under the dynamic leadership of Chief Minister Punjab Maryam Nawaz Sharif ਸਾਹਿਬਾ ਨੇ ਇੱਕ ਗੱਲ ਪੰਜਾਬ ਅਸੈਂਬਲੀ ਦੇ ਫਲੋਰ ਤੇ ਖੜ੍ਹੇ ਹੋ ਕੇ ਕੀਤੀ ਕਿ ਅਕਲੀਅਤ ਮੇਰੇ ਸਰ ਦਾ ਤਾਜ ਹੈ। ਔਰ ਫਿਰ ਜਦੋਂ ਉਹ ਕਰਤਾਰਪੁਰ ਸਾਹਿਬ ਗਏ ਵਿਸਾਖੀ ਤੇ, ਉਹਨਾਂ ਨੇ ਆਪਣੀ ਸਪੀਚ ਵਿੱਚ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਦੁਨੀਆ ਭਰ ਦਾ ਸਿੱਖ ਪਾਕਿਸਤਾਨ ਆਵੇ, ਨਾ ਸਿਰਫ ਆਪਣੀ ਇਬਾਦਤਗਾਹਾਂ, ਗੁਰਧਾਮਾਂ ਦੇ ਦਰਸ਼ਨ ਕਰੇ, ਬਲਕਿ ਇਸ ਪਾਕਿਸਤਾਨ ਚ ਆਣ ਕੇ ਇਨਵੈਸਟਮੈਂਟ ਕਰੇ, ਇਸ ਪਾਕਿਸਤਾਨ ਨੂੰ ਦੇਖੇ ਕਿ ਪਾਕਿਸਤਾਨ ਦੀ ਜਿਹੜੀ ਧਰਤੀ ਹੈ, ਕਿੰਨੀ ਜ਼ਰਖੇਜ਼ ਧਰਤੀ ਹੈ। ਔਰ ਮੈਂ ਆਪਣੀ ਅੱਜ ਤਕਰੀਰ ਵਿੱਚ ਵੀ ਕਿਹਾ ਕਿ ਆਪਣੇ ਸਿੱਖ ਵਿਰਸੇ ਨੂੰ ਸਿੱਖ ਸੰਭਾਲੇ, ਕਾਰ ਸੇਵਾ ਅਸੀਂ ਖੋਲ੍ਹੀ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਆਓ ਗੁਰਧਾਮਾਂ ਦੀ ਸੇਵਾ ਕਰੋ। ਭਾਈ ਜਸਦੀਪ ਸਿੰਘ ਜੀ ਜੱਸੀ ਉਹਨਾਂ ਨੇ ਕਿਹਾ ਜੀ ਕਾਰ ਸੇਵਾ ਕਰਨਾ ਚਾਹੁੰਦੇ ਨੇ, ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ ਕਿ ਇਹ ਕਾਰ ਸੇਵਾ ਕਰਨਾ ਚਾਹ ਰਹੇ ਨੇ। ਇਸੇ ਤਰੀਕੇ ਨਾਲ ਅਸੀਂ ਚਾਹਾਂਗੇ ਕਿ ਇਸ ਵਕਤ ਪਾਕਿਸਤਾਨ ਦੀ ਜਿਹੜੀ ਮੌਜੂਦਾ ਸਰਕਾਰ ਹੈ ਮੇਰੀ ਜਮਾਤ ਦੀ, ਪਾਕਿਸਤਾਨ ਮੁਸਲਿਮ ਲੀਗ ਨੂਨ ਦੀ, ਕਿਉਂਕਿ ਮੀਆਂ ਨਵਾਜ਼ ਸ਼ਰੀਫ ਹਮੇਸ਼ਾ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਗੱਲ ਕਰਦੇ ਨੇ, ਹਮੇਸ਼ਾ ਸਿੱਖਾਂ ਨੂੰ ਪਿਆਰ ਕਰਦੇ ਨੇ। ਸੋ ਸਾਡੀ ਹਕੂਮਤ ਇਸ ਵਕਤ ਜਿਹੜੇ ਡੇਅਰਿੰਗ ਸਟੈਪ ਲੈ ਰਹੀ ਹੈ, ਜਿਸ ਤਰੀਕੇ ਨਾਲ ਇਕਨੋਮੀ ਦੀ ਰਿਵਾਈਵਲ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਇੰਟਰਨੈਸ਼ਨਲ ਜਿਹੜੀਆਂ ਰੇਟਿੰਗ ਏਜੰਸੀਜ਼ ਨੇ ਪਾਕਿਸਤਾਨ ਦੇ ਵਿੱਚ ਕਹਿ ਰਹੀਆਂ ਨੇ ਕਿ now that is a safe place to invest. ਸੋ ਅਸੀਂ ਚਾਹਾਂਗੇ ਕਿ ਸਿੱਖ ਜਿਸ ਨੇ ਆਪਣਾ ਸਿੱਕਾ ਮਨਵਾਇਆ, ਆਪਣਾ ਲੋਹਾ ਮਨਵਾਇਆ ਅਮਰੀਕਾ ਦੇ ਵਿੱਚ, ਆਓ ਪਾਕਿਸਤਾਨ ਦੇ ਵਿੱਚ ਆਣ ਕੇ ਇਨਵੈਸਟ ਕਰੋ। ਇਨਵੈਸਟਮੈਂਟ ਦੇ ਰਾਹੀਂ ਜਿੱਥੇ ਤੁਸੀਂ ਪਾਕਿਸਤਾਨ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰੋਗੇ, ਉੱਥੇ ਤੁਸੀਂ ਆਪਣੇ ਸਿੱਖਾਂ ਦੀ, ਸਿੱਖ ਵਿਰਸੇ ਦੀ ਚੜ੍ਹਦੀ ਕਲਾ ਵਾਸਤੇ ਵੀ ਕੰਮ ਕਰੋਗੇ। ਔਰ ਮੈਂ ਉਮੀਦ ਕਰਦਾ ਕਿ ਮੇਰਾ ਇਹ ਜਿਹੜਾ ਵਿਜ਼ਿਟ ਹੈ, ਜਿਹੜਾ ਬੜਾ ਫਰੂਟਫੁਲ ਜਾ ਰਿਹਾ, ਬੜਾ ਪ੍ਰੋਡਕਟਿਵ ਵਿਜ਼ਿਟ ਜਾ ਰਿਹਾ ਹੈ, ਇਸ ਦੇ ਫਾਲੋ ਅਪ ਵਿਜ਼ਿਟ ਤੋਂ ਬਾਅਦ ਅਸੀਂ ਇਸ ਕੰਮ ਨੂੰ ਹੋਰ ਅੱਗੇ ਵਧਾਵਾਂਗੇ ਜੀ।
ਤੁਹਾਡੀ ਪ੍ਰੈਜ਼ੈਂਸ ਦੇ ਵਿੱਚ ਹੀ ਮੈਂ ਜਸਦੀਪ ਹੋਰਾਂ ਦੇ ਵੀ ਸਟੇਟਮੈਂਟ ਲੈਣੀ ਚਾਹੂੰਗਾ ਕਿ what is your opinion, Jasdeep ji?
ਸਭ ਤੋਂ ਪਹਿਲਾਂ ਤੇ ਬੜੀ ਮਾਣ ਦੀ ਗੱਲ ਹੈ ਕਿ ਪਾਕਿਸਤਾਨ ਪੰਜਾਬ ਦੇ ਪਹਿਲੇ ਸਿੱਖ ਮਿਨਿਸਟਰ ਸਾਡੇ ਕੋਲ ਆਏ ਨੇ ਔਰ ਸਿੱਖਾਂ ਦੀ ਪਾਕਿਸਤਾਨ ਨਾਲ ਬਹੁਤ ਹੀ ਇੱਕ ਗਹਿਰਾ ਰਿਸ਼ਤਾ ਹੈ। ਦੋਵੇਂ ਪੰਜਾਬ, ਸਾਡਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ, ਸਾਡੀ ਸਿੱਖ ਵਿਰਸਾ ਜਿਹੜਾ ਹੈ ਪੂਰਾ ਪਾਕਿਸਤਾਨ ਵਿੱਚ ਹੈ। ਔਰ ਜਿਵੇਂ ਕਰਤਾਰਪੁਰ ਸਾਹਿਬ ਦਾ ਜਦੋਂ ਲਾਂਘਾ ਖੁੱਲਿਆ ਸੀ, ਉਸ ਵੇਲੇ ਬਹੁਤ ਟੈਨਸ਼ਨ ਸੀ India ਪਾਕਿਸਤਾਨ ਦੇ ਵਿੱਚ, ਬਾਰਡਰ ਤੇ ਲੜਾਈ ਚੱਲ ਰਹੀ ਸੀ, ਲੇਕਿਨ ਉਸ ਮਾਹੌਲ ਵਿੱਚ ਵੀ ਬਾਬੇ ਨਾਨਕ ਦਾ ਜਿਹੜਾ ਕਰਤਾਰਪੁਰ ਕੋਰੀਡੋਰ ਸੀ, ਉਹ ਬਿਲਕੁਲ ਖੁੱਲਿਆ ਸੀ ਔਰ ਉਹਦਾ ਇਨੌਗਰੇਸ਼ਨ ਹੋਈ ਸੀ ਔਰ ਬਿਲਕੁਲ ਠੀਕ ਤਰੀਕੇ ਨਾਲ ਸੰਗਤਾਂ ਨੇ ਆਣਾ ਜਾਣਾ ਸ਼ੁਰੂ ਕਰਤਾ ਸੀ। ਮੈਂ ਸਮਝਦਾ ਕਿ ਜਿਹੜਾ ਸਿੱਖਾਂ ਦਾ ਇੱਕ ਰਿਸ਼ਤਾ ਹੈ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ, ਇਹ ਜਦੋਂ ਮਜ਼ਬੂਤ ਹੋਏਗਾ, ਹੋਰ ਮਜ਼ਬੂਤ ਹੋਏਗਾ, ਇਹਦੇ ਨਾਲ ਪੂਰੇ ਭਾਰਤ ਦੇ ਤੇ ਪਾਕਿਸਤਾਨ ਦੇ ਰਿਲੇਸ਼ਨਸ਼ਿਪ ਬਹੁਤ ਅੱਛੇ ਹੋਣਗੇ। ਇਹ ਇੱਕ ਪੀਸ ਦਾ ਕੋਰੀਡੋਰ ਸੀ, ਕਰਤਾਰਪੁਰ ਕੋਰੀਡੋਰ, ਇਹਦੇ ਉੱਪਰ ਹੁਣ ਬਿਲਡ ਕਰਨ ਦੀ ਲੋੜ ਹੈ, ਟ੍ਰੇਡ ਦੀ ਵੀ ਲੋੜ ਹੈ, ਦੋਵੇਂ ਪੰਜਾਬ ਆਪਸ ਵਿੱਚ ਟ੍ਰੇਡ ਕਰਨ। ਔਰ ਜਿਵੇਂ ਰਮੇਸ਼ ਸਿੰਘ ਜੀ ਨੇ ਕਿਹਾ ਹੈ, ਸਾਡੇ ਵਿਰਸੇ, ਸਾਡੇ ਗੁਰਦੁਆਰੇ, ਸਾਡੀਆਂ ਐਂਸੈਸਟਰੀ ਸਾਰਾ ਉਸ ਲਹਿੰਦੇ ਪੰਜਾਬ ਵਿੱਚ ਨੇ। ਸਿੱਖ ਕਦੇ ਉੱਥੋਂ ਟੁੱਟ ਨਹੀਂ ਸਕਦਾ ਔਰ ਸਾਨੂੰ ਸਿੱਖਾਂ ਨੂੰ ਉੱਥੇ ਜਾ ਕੇ ਬਿਲਕੁਲ ਇਹ ਰਿਸ਼ਤੇ ਮਜ਼ਬੂਤ ਕਰਨ ਦੀ ਬਹੁਤ ਬਹੁਤ ਜ਼ਰੂਰਤ ਹੈ।